A I ਦੇਖ ਲਓ ਬਈ ਕਿੰਨੇ ਅੱਗੇ ਆ ਗਈ। ਆਹ ਬੰਦੇ ਨੇ A I ਨਾਲ ਸੋਫੇ ਦਾ ਡਿਜ਼ਾਈਨ ਬਣਾਇਆ ਤੇ ਉੱਤੋਂ ਆਰਡਰ ਭੇਜਤਾ ਆ ਬਾਈਆਂ ਨੂੰ, ਕਹਿੰਦੇ ਵੀ ਇਹਦੇ ਨਾਲ ਦਾ ਸੋਫਾ ਬਣਾ ਦੇ ਇੰਟਰਨੈਟ ਤੋਂ A I ਨਾਲ ਬਣਾ ਕੇ ਸੋਫਾ। ਤੇ ਤੁਸੀਂ ਬਣਾਤਾ ਬਾਈ ਫਿਰ ਉਹ ਸੋਫਾ?
ਹਾਂਜੀ ਹਾਂ, ਬਣਾਤਾ, ਆਹ ਪਿਆ ਜੀ ਬਣਿਆ।
ਨਹੀਂ, ਉਹੀ ਸਾਹਮਣੇ ਡਿਜ਼ਾਈਨ ਬਣਾਤਾ ਬਾਈ?
ਸਾਵਾਂ ਡਿਜ਼ਾਈਨ ਹੀ ਬਣਾਤਾ ਹੈ। ਇਹਨਾਂ ਨੇ ਗਿਆਰਾਂ ਸੀਟਰ ਵਾਲਾ ਡਿਜ਼ਾਈਨ ਸਾਨੂੰ ਭੇਜਿਆ ਸੀ, ਗਿਆਰਾਂ ਸੀਟਰ ਹੀ ਆਪਾਂ ਇਹਨਾਂ ਨੂੰ ਸੋਫਾ ਬਣਾ ਕੇ ਦਿੱਤਾ ਜੀ।
ਹੂੰ
ਤਿੰਨ ਕਾਰਨਰ ਤਿੰਨ ਦੀ ਐਲ ਹੈ, ਨਾਲ ਇਹਨਾਂ ਨੇ ਡਿਵਾਈਡਰ ਲੈਤਾ, ਨਾਲ ਦੋ ਗੋਲ ਬੈਕ ਵਾਲੀਆਂ ਚੇਅਰਾਂ ਬਣੀਆਂ, ਨਾਲ ਇਹਨਾਂ ਤਿੰਨ ਬਾਏ ਤਿੰਨ ਦਾ ਕਮਰੇ ਹਿਸਾਬ ਨਾਲ ਜਿਵੇਂ ਟੇਬਲ ਬਣਦਾ ਸੀ, ਤਿੰਨ ਬਾਏ ਤਿੰਨ ਦਾ ਆਪਾਂ ਇਹਨਾਂ ਨੂੰ ਟੇਬਲ ਬਣਾ ਕੇ ਦਿੱਤਾ ਹੈਗਾ।
ਹੂੰ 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 ਇਹ ਨਾਲੇ ਜਗ੍ਹਾ ਦੀ ਬਚਤ ਹੋ ਗਈ, ਜਗ੍ਹਾ ਵਿੱਚ ਕਵਰ ਹੋ ਗਈ।
ਹਾਂਜੀ, ਜਗ੍ਹਾ ਦੀ ਵੀ ਬਚ, ਹਾਂਜੀ ਹਾਂਜੀ ਹਾਂ।
ਫਿਰ ਮਹਿੰਗਾ ਵਾਲਾ ਬਣਾਤਾ ਹੋਣਾ ਬਾਈ?
ਨਹੀਂ ਨਹੀਂ, ਇਹ ਰੇਟ ਹੀ ਬਹੁਤ ਆਪਾਂ ਜਾਇਜ਼ ਬਣਾ ਕੇ ਦਿੱਤਾ ਇਹਨਾਂ ਨੂੰ।
ਹਾਂਜੀ।
ਆਮ ਜਿਹੜਾ ਮਾਰਕੀਟ ਦੇ ਵਿੱਚ ਸੋਫਾ ਹੈ ਪੈਂਹਠ ਪੈਂਹਠ ਹਜ਼ਾਰ ਦੇ ਕਰੀਬ ਸੇਲ ਹੁੰਦਾ, ਜਿਹੜਾ ਆਪਾਂ ਇਹਨਾਂ ਨੂੰ ਸੋਫੇ ਦਾ ਸਿਰਫ ਤੇ ਸਿਰਫ ਅੜਤਾਲੀ ਹਜ਼ਾਰ ਦਾ ਦਿੱਤਾ ਇਹ ਸੋਫਾ।
ਹੂੰ ਕੁੱਲੀ ਅੜਤਾਲੀ ਹਜ਼ਾਰ, ਅੜਤਾਲੀ ਹਜ਼ਾਰ ਦਾ ਸੋਫਾ ਹੋ ਗਿਆ ਬਾਈ।
ਕੁੱਲ ਹੀ ਅੜਤਾਲੀ ਹਜ਼ਾਰ ਦਾ, ਗਿਆਰਾਂ ਸੀਟਰ।
ਹੁਣ ਇਹਦਾ ਘਰ ਹੈਗਾ ਇੱਥੋਂ ਦੋ ਸੌ ਕਿਲੋਮੀਟਰ, ਪੰਜ ਹਜ਼ਾਰ ਉਹ ਖਰਚਾ ਲਾ ਲਓ ਵਿੱਚ।
ਨਹੀਂ ਨਹੀਂ ਨਹੀਂ, ਪੰਜ ਹਜ਼ਾਰ ਖਰਚਾ ਵੀ ਨਹੀਂ ਆਪਾਂ ਪੈਣ ਦਿੰਦੇ, ਖਰਚਾ ਵੀ ਆਪਾਂ ਝੱਲਾਂਗੇ, ਡਿਲੀਵਰੀ ਵੀ ਇਹਦੀ ਫ੍ਰੀ ਆ ਆਲ ਓਵਰ ਪੰਜਾਬ ਜੀ, ਸਾਰੇ ਕਿਤੇ ਫ੍ਰੀ ਹੈ ਜੀ ਡਿਲੀਵਰੀ।
ਹੂੰ ਹਾਂਜੀ, ਪੰਜਾਬ 'ਚ ਕਰ ਦੋ। ਕਈ ਵਾਰ ਹੋਰ ਕਿਸੇ ਨੇ ਮਤਲਬ ਕਿ ਮੰਗਵਾਉਣਾ ਹੋਵੇ, ਉਹਨਾਂ ਨੂੰ ਵੀ ਸਾਰੀ ਸਕੀਮ ਨਾਲ ਹੀ ਆ।
ਸਾਰਿਆਂ ਨੂੰ ਸਕੀਮ ਇਹ ਸੇਮ ਹੈਗਾ, ਰੰਗ ਡਿਜ਼ਾਈਨ ਚ ਤੁਹਾਨੂੰ ਹੋਰ ਵੀ ਬਥੇਰੇ ਮਿਲ ਜਾਣਗੇ।
ਹੂੰ ਹੂੰ ਉਹ ਆਹ ਡਿਜ਼ਾਈਨ ਮੈਂ ਜਿਹੜੇ ਆਹ ਤੁਸੀਂ ਪੱਟੀਆਂ ਦੇਖ ਰਹੇ ਹੋ, ਇਹ ਕੈਮਰੇ 'ਚ ਸ਼ਾਇਦ ਨਾ ਚਮਕਦੇ ਹੋਣ, ਪਰ ਤੁਹਾਨੂੰ ਅੱਖਾਂ ਨਾਲ ਬਹੁਤ ਸੋਹਣੀ ਲੱਗਦੀ ਹੈ ਇਹ।
ਹਾਂਜੀ।
ਤੇ ਨੰਬਰਾਂ ਤੇ ਕਾਲ ਕਰ ਲਓ ਜੇਕਰ ਤੁਹਾਨੂੰ ਵੀ ਇਹ ਸੋਫਾ ਚਾਹੀਦਾ।